ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ ਦਾ ਆਖਰੀ ਭਾਗ। ਪਰ ਕੰਮ ਤਾਂ ਕਰਨਾ ਹੀ ਸੀ। ਲਾਜੋ ਨੇ ਉੱਥੋਂ ਇੱਕ ਬਾਲਟੀ ਚੁੱਕੀ ਤੇ ਗੁਆਂਢੀਆਂ ਦੇ ਘਰੋਂ ਭਰ ਕੇ ਲਿਆ ਕੇ ਟੈਂਕੀ ਵਿੱਚ ਪਾਉਣ ਲੱਗੀ। ਨਲਕਾ ਗੇੜ-ਗੇੜ ਕੇ ਉਸ ਦੀਆਂ ਬਾਹਾਂ ਦਰਦ ਕਰਨ ਲੱਗ ਗਈਆਂ ਤੇ ਦੂਜੇ ਜੋੜਾਂ ਵਿੱਚ ਵੀ ਦਰਦ ਹੋਣ ਲੱਗਿਆ। ਵੱਖੀ ਵਿੱਚ ਤੇਜ਼ ਦਰਦ ਸ਼ੁਰੂ ਹੋ ਗਿਆ, ਪਰ ਬਾਲਟੀਆਂ ਭਰ-ਭਰ ਕੇ ਟੈਂਕੀ ਵਿੱਚ ਭਰਨ ਤੋਂ ਲੈ ਕੇ ਰਸੋਈ ਦਾ ਸਾਰਾ ਕੰਮ ਨੂੰਹਾਂ ਨੇ ਉਸ ਤੋਂ ਹੀ ਕਰਵਾਇਆ ਤੇ ਆਖਿਰ ਵਿੱਚ ਕੱਪੜੇ ਵੀ ਹੱਥੀਂ ਧੁਵਾਏ। ਲਾਜੋ ਦੀ ਹਾਲਤ ਖਰਾਬ ਹੋ ਚੁੱਕੀ ਸੀ। ਜਿਸ ਸਮੇਂ ਗੁਰਮੀਤ ਸਿੰਘ ਘਰ ਆਏ, ਲਾਜੋ ਥੱਕ ਕੇ ਗੁਆਂਢੀਆਂ ਦੇ ਘਰ ਨਲਕੇ ਕੋਲ ਬੈਠ ਗਈ। ਗੁਰਮੀਤ ਸਿੰਘ ਦੀ ਆਵਾਜ਼ ਉਸਨੇ ਸੁਣ ਲਈ ਸੀ, ਪਰ ਉਸ ਵਿੱਚ ਉੱਠ ਕੇ ਘਰੇ ਆਉਣ ਤੇ ਗੁਰਮੀਤ ਸਿੰਘ ਕੋਲ ਜਾਣ ਦੀ ਹਿੰਮਤ ਹੀ ਨਹੀਂ ਰਹੀ ਸੀ। ਤੁਰ-ਤੁਰ ਕੇ ਉਸਦੇ ਪੈਰ ਬਹੁਤ ਦਰਦ ਕਰ ਰਹੇ ਸੀ। ਉਸ ਦੀਆਂ ਅੱਖਾਂ ਵਿੱਚ ਪਾਣੀ ਆਉਣ ਲੱਗਿਆ ਤਾਂ ਇੰਨੇ ਨੂੰ ਤੇਜਵੀਰ ਦਾ ਮੁੰਡਾ ਹੱਥ ਵਿੱਚ ਫੁੱਟਬਾਲ ਲੈ ਕੇ ਉਸ ਦੇ ਕੋਲ ਦੀ ਲੰਘਦਾ ਹੋਇਆ ਕਹਿੰਦਾ, "ਬੁੱਢੀਏ! ਇੱਥੋਂ ਘਰ ਚਲੀ ਜਾ, ਅਸੀਂ ਖੇਡਣਾ ਹੈ।" ਉਸਨੇ ਬਦਤਮੀਜ਼ੀ ਨਾਲ ਲਾਜੋ ਨੂੰ ਕਿਹਾ ਤਾਂ ਲਾਜੋ ਬੈਠੀ ਰੋਣ ਲੱਗੀ ਤੇ ਕਹਿੰਦੀ, "ਪੁੱਤ, ਮੈਂ ਹੁਣੇ ਘਰ ਚਲੀ ਜਾਂਦੀ ਹਾਂ, ਮੇਰੇ ਪੈਰਾਂ ਵਿੱਚ ਬਹੁਤ ਦਰਦ ਹੋ ਰਿਹਾ ਹੈ।" ਲਾਜੋ ਹੌਲੀ ਜਿਹੇ ਬੋਲੀ, ਪਰ ਤੇਜਵੀਰ ਦਾ ਮੁੰਡਾ ਬਹੁਤ ਹੀ ਜ਼ਿਆਦਾ ਢੀਠ ਸੀ। ਉਸਨੇ ਗੁੱਸੇ ਨਾਲ ਆਪਣੇ ਦੋਸਤਾਂ ਵੱਲ ਦੇਖਿਆ ਜੋ ਖੇਡਣ ਲਈ ਆ ਰਹੇ ਸੀ। ਹੁਣ ਇਹ ਬੁੜ੍ਹੀ ਇੱਥੇ ਬੈਠ ਗਈ ਹੈ, ਜਦੋਂ ਫੁੱਟਬਾਲ ਵੱਜੀ ਤਾਂ ਰੌਲਾ ਪਾਊਗੀ। ਚਲੋ ਆਪਾਂ ਖੇਡਦੇ ਹਾਂ, ਫੁੱਟਬਾਲ ਵੱਜਦੀ ਹੈ ਤਾਂ ਇਸਨੂੰ ਵੱਜਦੀ ਰਹੇ। ਜੇ ਕਿਸੇ ਨੇ ਕੁਝ ਬੋਲਿਆ ਤਾਂ ਮੈਂ ਕਹੂੰਗਾ ਕਿ ਇਹ ਇੱਥੋਂ ਪਾਸੇ ਨਹੀਂ ਹੋ ਰਹੀ ਸੀ। ਬਦਤਮੀਜ਼ੀ ਤੇ ਗੁੱਸੇ ਵਿੱਚ ਉਹ ਬਿਲਕੁਲ ਆਪਣੇ ਪਾਪਾ ਵਰਗਾ ਸੀ। ਲਾਜੋ ਹੱਕੀ-ਬੱਕੀ ਰਹਿ ਗਈ। ਉਸਨੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਇਸ ਤੋਂ ਪਹਿਲਾਂ ਕਿ ਉਹ ਉੱਠਦੀ, ਤੇਜਵੀਰ ਦੇ ਮੁੰਡੇ ਨੇ ਜ਼ੋਰ ਨਾਲ ਕਿੱਕ ਮਾਰੀ ਤੇ ਫੁੱਟਬਾਲ ਜਾ ਕੇ ਲਾਜੋ ਦੀ ਢੂਹੀ ਵਿੱਚ ਜ਼ੋਰ ਨਾਲ ਵੱਜੀ ਤਾਂ ਉਸਦੇ ਮੂੰਹੋਂ ਇੱਕ "ਹਾਏ ਵੇ ਰੱਬਾ" ਦੀ ਆਵਾਜ਼ ਨਿਕਲੀ। ਉਸਨੂੰ ਦਰਦ ਹੁੰਦਾ ਦੇਖ ਕੇ ਸਾਰੇ ਬੱਚੇ ਉੱਚੀ-ਉੱਚੀ ਹੱਸਣ ਲੱਗੇ ਤੇ ਉਸ ਵੱਲ ਉਂਗਲੀ ਕਰਕੇ ਉਸਦਾ ਮਜ਼ਾਕ ਉਡਾਉਣ ਲੱਗੇ। ਲਾਜੋ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਉਸਨੇ ਹੌਲੀ-ਹੌਲੀ ਉੱਠਣ ਦੀ ਕੋਸ਼ਿਸ਼ ਕੀਤੀ ਅਤੇ ਘਰ ਆ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਸਾਹਮਣੇ ਹੀ ਗੁਰਮੀਤ ਗੂੜ੍ਹੀ ਨੀਂਦ ਸੁੱਤਾ ਪਿਆ ਸੀ। ਲਾਜੋ ਗੁਰਮੀਤ ਦੇ ਕੋਲ ਆ ਕੇ ਬੈਠ ਗਈ। ਉਸ ਦੀਆਂ ਅੱਖਾਂ ਵਿੱਚ ਪਾਣੀ ਵਹਿ ਰਿਹਾ ਸੀ। ਉਸਨੇ ਗੁਰਮੀਤ ਸਿੰਘ ਨੂੰ ਕੁਝ ਨਾ ਦੱਸਿਆ ਕਿ ਤਿੰਨੇ ਨੂੰਹਾਂ ਨੇ ਉਸ ਦੇ ਨਾਲ ਕੀ ਵਰਤਾਓ ਕੀਤਾ ਹੈ, ਪਰ ਫਿਰ ਵੀ ਜਿਵੇਂ ਨੂੰਹਾਂ ਦਾ ਤਾਂ ਕੰਮ ਹੀ ਬਣ ਗਿਆ ਸੀ। ਉਹਨਾਂ ਨੇ ਘਰ ਦੇ ਕੰਮ ਕਰਨ ਵਾਲੀ ਕੰਮ ਵਾਲੀ ਨੂੰ ਵੀ ਹਟਾ ਦਿੱਤਾ ਤੇ ਸਵੇਰੇ-ਸਵੇਰੇ ਲਾਜੋ ਨੂੰ ਉਠਾ ਦਿੰਦੀਆਂ, ਕਹਿੰਦੀਆਂ, "ਚਲੋ ਮੰਮੀ ਜੀ, ਰਸੋਈ ਦੇਖ ਲਵੋ।" ਰਸੋਈ ਦਾ ਕੰਮ ਖਤਮ ਕਰਨ ਤੋਂ ਬਾਅਦ ਕੱਪੜੇ ਵੀ ਧੋ ਦੇਣੇ ਤੇ ਫਿਰ ਝਾੜੂ ਪੋਚਾ ਵੀ ਕਰ ਦੇਣਾ। ਲਾਜੋ ਵਿਚਾਰੀ ਦੁਖਦੇ ਹੋਏ ਜੋੜਾਂ ਦੇ ਨਾਲ ਸਾਰੇ ਕਮਰਿਆਂ ਦੀ ਸਫਾਈ ਕਰਦੀ। ਘਰ ਵੱਡਾ ਸੀ। ਹਰ ਚੌਥੇ ਦਿਨ ਤਿੰਨੇ ਨੂੰਹਾਂ ਜਾਣ-ਬੁੱਝ ਕੇ ਪਰਦੇ, ਬੈੱਡ ਦੀਆਂ ਚਾਦਰਾਂ ਲਾਹ ਕੇ ਲਾਜੋ ਤੋਂ ਹੱਥੀਂ ਧਵਾਉਂਦੀਆਂ। ਉਹ ਲਾਜੋ ਨਾਲ ਪਤਾ ਨਹੀਂ ਕਿਹੜਾ ਵੈਰ ਕੱਢ ਰਹੀਆਂ ਸੀ। ਲਾਜੋ ਦੀ ਉਮਰ ਹੁਣ ਘਰ ਦੇ ਸਾਰੇ ਕੰਮ ਕਰਨ ਵਾਲੀ ਨਹੀਂ ਸੀ। ਗੁਰਮੀਤ ਸਿੰਘ ਨੇ ਬਾਹਰ ਬੋਹੜ ਦੇ ਥੱਲੇ ਬਣੇ ਥੜ੍ਹੇ 'ਤੇ ਬੈਠਣਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਉਹ ਸਾਰਾ ਦਿਨ ਉੱਥੇ ਹੀ ਬੈਠੇ ਰਹਿੰਦੇ ਤੇ ਜਦੋਂ ਦਿਨ ਛਿਪ ਜਾਂਦਾ ਉਦੋਂ ਘਰ ਆਉਂਦਾ। ਪਰ ਅਕਸਰ ਉਹ ਦੇਖਦੇ ਕਿ ਜਦੋਂ ਵੀ ਉਹ ਘਰ ਵਾਪਸ ਆਉਂਦੇ ਤਾਂ ਉਹਨਾਂ ਦੀ ਪਤਨੀ ਬਹੁਤ ਥੱਕੀ ਹੋਈ ਹੁੰਦੀ। ਉਹ ਪਹਿਲਾਂ ਤੋਂ ਵੀ ਕਿਤੇ ਜ਼ਿਆਦਾ ਕਮਜ਼ੋਰ ਹੋ ਰਹੀ ਸੀ। ਹਾਲਾਂਕਿ ਗੁਰਮੀਤ ਸਿੰਘ ਉਸਦੇ ਖਾਣ-ਪੀਣ ਦਾ ਬਹੁਤ ਧਿਆਨ ਵੀ ਰੱਖਦੇ ਸੀ ਅਤੇ ਉਹ ਹੁਣ ਅਕਸਰ ਹੀ ਕਹਿੰਦੇ, "ਕੀ ਗੱਲ ਹੈ, ਅੱਜ-ਕੱਲ੍ਹ ਖਾਣਾ ਬੜਾ ਸਵਾਦ ਬਣਨ ਲੱਗਿਆ ਹੈ, ਕੀ ਕੋਈ ਨਵੀਂ ਕੰਮ ਵਾਲੀ ਰੱਖ ਲਈ ਹੈ?" ਗੁਰਮੀਤ ਸਿੰਘ ਜੀ ਰੋਟੀ ਖਾਂਦੇ ਕਹਿਣ ਲੱਗੇ। ਮੁੰਡੇ ਤੇ ਨੂੰਹਾਂ ਸਾਹਮਣੇ ਹੀ ਬੈਠੇ ਸੀ। ਸਾਰੇ ਮੌਜ ਨਾਲ ਖਾਂਦੇ ਰਹੇ। ਕਿਸੇ ਨੇ ਨਾ ਦੱਸਿਆ ਕਿ ਦਾਲ ਰੋਟੀ ਤਾਂ ਕਈ ਦਿਨਾਂ ਤੋਂ ਲਾਜੋ ਬਣਾ ਰਹੀ ਹੈ। ਨੂੰਹਾਂ ਘਰ ਦਾ ਸਾਰਾ ਕੰਮ ਉਸ ਤੋਂ ਕਰਵਾਉਂਦੀਆਂ ਹਨ ਤੇ ਖੁਦ ਆਰਾਮ ਨਾਲ ਘੁੰਮਣਾ ਫਿਰਨਾ ਤੇ ਮੋਬਾਈਲ ਚਲਾਉਣਾ ਸ਼ੁਰੂ ਕਰ ਦਿੱਤਾ। ਵਿਚਕਾਰਲੀ ਨੂੰਹ ਬਹੁਤ ਹੀ ਜ਼ਿਆਦਾ ਫੈਸ਼ਨ ਕਰਦੀ ਸੀ। ਉਹ ਅਕਸਰ ਆਪਣੇ ਦੋਵੇਂ ਬੱਚਿਆਂ ਨੂੰ ਘਰੇ ਛੱਡ ਕੇ ਗੁਆਂਢੀਆਂ ਦੇ ਘਰ ਚਲੀ ਜਾਂਦੀ ਸੀ, ਕਿਉਂਕਿ ਉਹਨਾਂ ਦੇ ਘਰ ਵਿੱਚ ਪਾਰਲਰ ਵਾਲੀ ਨੇ ਆਪਣੀ ਦੁਕਾਨ ਕੀਤੀ ਹੋਈ ਸੀ। ਉਸਦੀ ਧੀ ਜੋ ਕਿ 3 ਕੁ ਸਾਲਾਂ ਦੀ ਸੀ, ਪਰ ਉਹ ਬਹੁਤ ਹੀ ਜ਼ਿੱਦੀ ਸੀ। ਜੇ ਕੋਈ ਵੀ ਉਸ ਨੂੰ ਹੱਥ ਲਗਾ ਦਿੰਦਾ ਤਾਂ ਉਹ ਉੱਚੀ-ਉੱਚੀ ਰੋਣ ਲੱਗ ਜਾਂਦੀ। ਸ਼ਾਇਦ ਇਸ ਦਾ ਕਾਰਨ ਇਹੀ ਸੀ ਕਿ ਉਸਦੀ ਮਾਂ ਧਿਆਨ ਨਹੀਂ ਦਿੰਦੀ ਸੀ ਤੇ ਉਸ ਦਿਨ ਉਹੀ ਘਟਨਾ ਹੋ ਗਈ ਜਿਸ ਨੂੰ ਸੋਚ ਕੇ ਬੜੇ ਸਮੇਂ ਤੋਂ ਲਾਜੋ ਡਰ ਰਹੀ ਸੀ ਕਿ ਘਰ ਵਿੱਚ ਕੁਝ ਹੋਣ ਵਾਲਾ ਹੈ। ਲਾਜੋ ਵਿਚਕਾਰਲੀ ਨੂੰਹ ਦੇ ਕਮਰੇ ਵਿੱਚ ਝਾੜੂ ਲਗਾ ਰਹੀ ਸੀ, ਜਦੋਂ ਉਸਦੀ ਧੀ ਬੈੱਡ ਤੋਂ ਉਤਰ ਕੇ ਰੋਣ ਲੱਗ ਪਈ। ਉਸ ਦਾ ਨੱਕ ਵਗ ਰਿਹਾ ਸੀ।
ਗਰਮੀ ਦੇ ਮੌਸਮ ਵਿੱਚ ਵੀ ਉਸਦੇ ਹੱਥ ਪੈਰ ਬਹੁਤ ਠੰਡੇ ਸੀ। ਕਹਿ ਰਹੀ ਸੀ, "ਮਾਂ ਕਿੱਥੇ ਹੈ? ਮਾਂ ਕਿੱਥੇ ਹੈ?" ਤੇ ਲਾਜੋ ਉਸ ਨੂੰ ਪੁੱਛਣ ਲੱਗੀ। ਉਸਨੇ ਦੋਵਾਂ ਹੱਥਾਂ ਨਾਲ ਆਪਣੀ ਫਰਾਕ ਨੂੰ ਫੜਿਆ ਹੋਇਆ ਸੀ। ਲਾਜੋ ਨੇ ਇੱਧਰ-ਉੱਧਰ ਦੇਖਿਆ, ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਨੂੰਹ ਘਰ ਨਹੀਂ ਸੀ। ਲਾਜੋ ਨੇ ਦੇਖਿਆ ਬੱਚੀ ਨੇ ਬਾਥਰੂਮ ਜਾਣਾ ਸੀ। ਲਾਜੋ ਨੇ ਉਸਦਾ ਹੱਥ ਫੜਿਆ ਤੇ ਕਿਹਾ, "ਮੈਂ ਤੈਨੂੰ ਬਾਥਰੂਮ ਲੈ ਚੱਲਦੀ ਹਾਂ, ਤੇਰੀ ਮੰਮੀ ਘਰੇ ਨਹੀਂ ਹੈ।" ਪਰ ਕੁੜੀ ਉੱਚੀ-ਉੱਚੀ ਰੋਣ ਲੱਗੀ ਤੇ ਰੌਲਾ ਪਾਉਣ ਲੱਗੀ, ਬਲਕਿ ਦੋਵੇਂ ਹੱਥਾਂ ਨਾਲ ਲਾਜੋ ਨੂੰ ਮਾਰਨ ਲੱਗੀ। ਕਹਿੰਦੀ, "ਨਹੀਂ, ਮੈਂ ਮੰਮੀ ਨਾਲ ਹੀ ਜਾਊਂਗੀ, ਛੱਡੋ ਮੈਨੂੰ।" ਉਹ ਇਸ ਤਰ੍ਹਾਂ ਰੌਲਾ ਪਾ ਰਹੀ ਸੀ ਜਿਵੇਂ ਉਸਨੂੰ ਲਾਜੋ ਨੇ ਮਾਰਿਆ ਹੋਵੇ। ਲਾਜੋ ਪਰੇਸ਼ਾਨ ਹੋ ਗਈ। ਬੱਚੀ ਨੂੰ ਇਸ ਹਾਲਤ ਵਿੱਚ ਛੱਡ ਕੇ ਵੀ ਨਹੀਂ ਜਾ ਸਕਦੀ ਸੀ। ਉਸਨੇ ਹਜੇ ਝਾੜੂ ਲਾਇਆ ਸੀ, ਜੇ ਉੱਥੇ ਗੰਦ ਮਾਰ ਦਿੰਦੀ ਤਾਂ ਲਾਜੋ ਨੂੰ ਦੁਬਾਰਾ ਫਿਰ ਤੋਂ ਸਫਾਈ ਕਰਨੀ ਪੈਣੀ ਸੀ। ਉਸਨੇ ਹੇਠਾਂ ਖੜ੍ਹੀ ਬੱਚੀ ਨੂੰ ਗੋਦੀ ਚੁੱਕਿਆ ਤੇ ਉਸਨੂੰ ਬਾਥਰੂਮ ਲੈ ਕੇ ਜਾਣ ਲੱਗੀ, ਪਰ ਉਸ ਤੋਂ ਪਹਿਲਾਂ ਕਿ ਉਹ ਬਾਥਰੂਮ ਤੱਕ ਪਹੁੰਚਦੀ, ਰਸਤੇ ਵਿੱਚ ਹੀ ਉਸਨੇ ਲਾਜੋ 'ਤੇ ਬਾਥਰੂਮ ਕਰ ਦਿੱਤਾ। ਲਾਜੋ ਹੱਕੀ-ਬੱਕੀ ਰਹਿ ਗਈ। ਕੁੜੀ ਨੇ ਉਸਦੇ ਕੱਪੜੇ ਗੰਦੇ ਕਰ ਦਿੱਤੇ ਤੇ ਹੱਸਣ ਲੱਗੀ। ਇੱਕਦਮ ਹੀ ਉਹ ਉਸਦੇ ਹੱਥਾਂ ਵਿੱਚੋਂ ਕੁੱਦ ਗਈ ਤੇ ਹੇਠਾਂ ਡਿੱਗ ਪਈ ਤਾਂ ਕੁੜੀ ਦੀ ਮਾਂ ਦਰਵਾਜ਼ੇ ਤੋਂ ਅੰਦਰ ਆਈ। ਉਸਨੇ ਲਾਜੋ ਦੇ ਕੱਪੜਿਆਂ 'ਤੇ ਆਪਣੀ ਕੁੜੀ ਦੀ ਜਦੋਂ ਪਿਸ਼ਾਬ ਤੇ ਪੋਟੀ ਦੇਖੀ ਤਾਂ ਉਸਨੂੰ ਦੇਖ ਕੇ ਹੱਸਣ ਲੱਗ ਪਈ, ਪਰ ਹੇਠਾਂ ਖੜ੍ਹੀ ਹੋਈ ਕੁੜੀ ਉੱਚੀ-ਉੱਚੀ ਰੋਣ ਲੱਗੀ। ਸੰਜੋਗ ਨਾਲ ਉਸੇ ਸਮੇਂ ਗੁਰਮੀਤ ਸਿੰਘ ਬੋਹੜ ਥੱਲੋਂ ਰੋਟੀ ਖਾਣ ਲਈ ਘਰ ਆਇਆ ਤੇ ਉਹਨਾਂ ਨੇ ਜਦੋਂ ਲਾਜੋ ਦੇ ਕੱਪੜੇ ਗੰਦੇ ਦੇਖੇ ਤਾਂ ਹੈਰਾਨ ਰਹਿ ਗਏ। ਲਾਜੋ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਸੀ। ਲਾਜੋ ਨੇ ਨੂੰਹ ਨੂੰ ਕਿਹਾ ਕਿ ਪੁੱਤ, ਤੂੰ ਬਾਹਰ ਜਾਂਦੀ ਹੈ ਤਾਂ ਆਪਣੀ ਕੁੜੀ ਨੂੰ ਨਾਲ ਲੈ ਕੇ ਜਾਇਆ ਕਰ। ਉਹ ਤੇਰੇ ਘਰ ਨਾ ਹੋਣ ਕਰਕੇ ਉਹ ਮੇਰੇ ਨਾਲ ਬਾਥਰੂਮ ਨਹੀਂ ਜਾ ਰਹੀ ਸੀ ਤੇ ਜਦੋਂ ਮੈਂ ਉਸਨੂੰ ਚੁੱਕਿਆ ਤਾਂ ਉਸਨੇ ਮੇਰੇ 'ਤੇ ਹੀ ਪਿਸ਼ਾਬ ਕਰ ਦਿੱਤਾ। ਲਾਜੋ ਨੇ ਇੰਨਾ ਹੀ ਕਿਹਾ ਸੀ ਕਿ ਨੂੰਹ ਦਾ ਗੁੱਸਾ ਸੱਤਵੇਂ ਆਸਮਾਨ 'ਤੇ ਚੜ੍ਹ ਗਿਆ। ਕਹਿਣ ਲੱਗੀ, "ਕੀ ਕਿਹਾ ਤੂੰ? ਤੈਨੂੰ ਮੇਰੀ ਕੁੜੀ ਤੋਂ ਕੀ ਪ੍ਰੋਬਲਮ ਹੈ? ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਇੰਨੀ ਵੱਡੀ ਐਵੇਂ ਹੀ ਨਹੀਂ ਹੋ ਗਈ। ਮਾਸੂਮ ਤੇ ਛੋਟੀ ਜਿਹੀ ਬੱਚੀ ਹੈ ਉਹ ਤੇ ਤੂੰ ਉਸਨੂੰ ਕਿਵੇਂ ਗੰਦੀ ਕਹਿ ਦਿੱਤਾ? ਫਿਰ ਕੀ ਹੋ ਗਿਆ ਜੇ ਉਸਨੇ ਤੇਰੇ 'ਤੇ ਪਿਸ਼ਾਬ ਕਰ ਦਿੱਤਾ? ਤੂੰ ਜਾ ਕੇ ਕੱਪੜੇ ਬਦਲ ਲੈ, ਨਹਾ ਲੈ। ਤੈਨੂੰ ਤਾਂ ਮੇਰੀ ਬੱਚੀ ਬਸ ਬੋਝ ਲੱਗਦੀ ਹੈ, ਜਦਕਿ ਤੂੰ ਤਾਂ ਖੁਦ ਇੱਕ ਬੋਝ ਹੈ ਜੋ ਸਾਡੇ ਘਰ ਆ ਕੇ ਬੈਠ ਗਈ ਹੈ।" ਵਿਚਕਾਰਲੀ ਨੂੰਹ ਤਾਂ ਉੱਚੀ-ਉੱਚੀ ਰੌਲਾ ਪਾਉਣ ਲੱਗੀ। ਬਜਾਏ ਇਸਦੇ ਕਿ ਆਪਣੀ ਕੁੜੀ ਨੂੰ ਜਾ ਕੇ ਧੋਂਦੀ, ਉਸਨੇ ਪਹਿਲਾਂ ਲਾਜੋ 'ਤੇ ਗੁੱਸਾ ਕੱਢਣਾ ਜ਼ਰੂਰੀ ਸਮਝਿਆ। ਗੁਰਮੀਤ ਸਿੰਘ ਕੋਲ ਖੜ੍ਹਾ ਹੋਇਆ ਸੀ।
ਉਹ ਕਹਿੰਦਾ, "ਪੁੱਤ, ਇਹ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈਂ?" ਗੁਰਮੀਤ ਸਿੰਘ ਨੇ ਗੁੱਸੇ ਨਾਲ ਆਪਣੀ ਨੂੰਹ ਨੂੰ ਕਿਹਾ ਤਾਂ ਉਹ ਇੱਕਦਮ ਗੁੱਸੇ ਵਿੱਚ ਹੋਰ ਉੱਚੀ-ਉੱਚੀ ਬੋਲਣ ਲੱਗੀ। ਕਹਿੰਦੀ, "ਦੀਦੀ, ਦੀਦੀ, ਜਲਦੀ ਆਓ, ਦੇਖੋ ਪਾਪਾ ਕਿਸ ਤਰ੍ਹਾਂ ਮੈਨੂੰ ਬੋਲਦੇ ਆ, ਆਪਣੀ ਘਰਵਾਲੀ ਦੇ ਮਗਰ ਲੱਗ ਕੇ ਮਾਰਨਾ ਚਾਹੁੰਦੇ ਹਨ, ਜਦੋਂ ਕਿ ਮੈਂ ਉਹਨਾਂ ਦੀ ਘਰਵਾਲੀ ਨੂੰ ਕੁਝ ਨਹੀਂ ਕਿਹਾ।" ਉਹ ਉੱਚੀ-ਉੱਚੀ ਰੋਣ ਲੱਗੀ। ਵੱਡੀ ਤੇ ਛੋਟੀ ਨੂੰਹ ਅੰਦਰ ਕਮਰਿਆਂ ਵਿੱਚ ਸੀ। ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ ਤਾਂ ਉਹ ਭੱਜ ਕੇ ਬਾਹਰ ਆਈਆਂ ਤੇ ਕਹਿੰਦੀਆਂ, "ਕੀ ਹੋਇਆ? ਇਹ ਸਭ ਕੁਝ ਕੀ ਹੋ ਰਿਹਾ ਹੈ?" ਉਸਨੇ ਆਉਂਦੇ ਹੀ ਪਹਿਲਾਂ ਲਾਜੋ ਦੇ ਗੰਦੇ ਕੱਪੜਿਆਂ ਨੂੰ ਦੇਖਿਆ ਤੇ ਨੱਕ 'ਤੇ ਹੱਥ ਰੱਖ ਲਿਆ। "ਦੀਦੀ, ਮੇਰੀ ਧੀ ਤੇ ਮੈਨੂੰ ਜਾਨ ਤੋਂ ਮਾਰਨਾ ਚਾਹੁੰਦੀ ਹੈ। ਇਸਨੇ ਮੈਨੂੰ ਕਿਹਾ ਹੈ ਕਿ ਮੈਂ ਆਪਣੀ ਗੰਦੀ ਔਲਾਦ ਨੂੰ ਆਪਣੇ ਨਾਲ ਲੈ ਕੇ ਜਾਇਆ ਕਰਾਂ, ਪਰ ਮੈਂ ਤਾਂ ਆਪਣੀ ਕੁੜੀ ਵਾਸਤੇ ਦਵਾਈ ਲੈਣ ਗਈ ਸੀ। ਇਸ ਤੋਂ ਮੇਰੀ ਬੱਚੀ ਬਰਦਾਸ਼ਤ ਨਹੀਂ ਹੁੰਦੀ।" ਰੋਂਦੇ-ਰੋਂਦੇ ਇਹ ਸਭ ਉਹ ਕਹਿ ਰਹੀ ਸੀ। ਅਚਾਨਕ ਗੁਰਮੀਤ ਸਿੰਘ ਕਹਿੰਦੇ, "ਖਬਰਦਾਰ, ਜੇ ਕਿਸੇ ਨੇ ਲਾਜੋ ਨੂੰ ਕੁਝ ਕਿਹਾ ਤਾਂ ਮੈਂ ਹੁਣੇ ਤੁਹਾਨੂੰ ਤਿੰਨਾਂ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿਆਂਗਾ।" ਗੁਰਮੀਤ ਸਿੰਘ ਦੇ ਕਹਿਣ ਦੀ ਦੇਰ ਹੀ ਸੀ ਕਿ ਤਿੰਨੇ ਨੂੰਹਾਂ ਨੇ ਇੱਕ ਦੂਜੀ ਨੂੰ ਦੇਖਿਆ ਤੇ ਕਹਿੰਦੀਆਂ, "ਧੱਕੇ ਮਾਰ ਕੇ ਤੁਸੀਂ ਸਾਨੂੰ ਕਿਉਂ ਕੱਢੋਗੇ, ਬਲਕਿ ਅੱਜ ਅਸੀਂ ਤੁਹਾਡਾ ਕੰਮ ਹੀ ਖ਼ਤਮ ਕਰ ਦਿੰਦੀਆਂ ਹਾਂ। ਰੁਪਈਆ ਪੈਸਾ ਤੁਸੀਂ ਇੱਕ ਨਹੀਂ ਦਿੰਦੇ, ਮੁਸੀਬਤ ਬਣ ਕੇ ਸਾਡੇ ਸਿਰ 'ਤੇ ਬੈਠੇ ਰਹਿੰਦੇ ਓ।" ਛੋਟੀ ਨੂੰਹ ਨੇ ਅੱਗੇ ਹੋ ਕੇ ਲਾਜੋ ਦੀ ਗੁੱਤ ਫੜ ਲਈ ਤੇ ਉਸਨੂੰ ਜ਼ੋਰ ਨਾਲ ਖਿੱਚ ਕੇ ਬਾਹਰ ਗੇਟ ਵੱਲ ਲੈ ਕੇ ਜਾਣ ਲੱਗੀ। ਲਾਜੋ ਨੇ ਖ਼ੁਦ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਕੱਪੜਿਆਂ 'ਤੇ ਲੱਗੀ ਹੋਈ ਗੰਦਗੀ ਛੋਟੀ ਨੂੰਹ ਦੇ ਕੱਪੜਿਆਂ 'ਤੇ ਲੱਗ ਗਈ। ਉਸਨੂੰ ਵੱਤ ਆਉਣ ਲੱਗੇ ਤੇ ਉਸਨੇ ਇੱਕ ਹੱਥ ਲਾਜੋ ਦੀ ਵੱਖੀ 'ਤੇ ਮਾਰ ਦਿੱਤਾ ਤੇ ਕਹਿੰਦੀ, "ਦਿਸਦਾ ਨਹੀਂ ਬੁੱਢੀਏ, ਸਾਰੀ ਗੰਦਗੀ ਮੇਰੇ 'ਤੇ ਲਗਾ ਦਿੱਤੀ।" ਫਿਰ ਦੂਜੀ ਨੂੰਹ ਗੁੱਤ ਤੋਂ ਫੜ ਕੇ ਲਾਜੋ ਨੂੰ ਬਾਹਰ ਘੜੀਸਣ ਲੱਗੀ। ਗੁਰਮੀਤ ਸਿੰਘ ਰੁਕੋ-ਰੁਕੋ ਕਰਦਾ ਰਹਿ ਗਿਆ, ਪਰ ਉਹਨਾਂ ਨੇ ਗੇਟ ਖੋਲ੍ਹ ਕੇ ਲਾਜੋ ਨੂੰ ਧੱਕਾ ਦੇ ਕੇ ਬਾਹਰ ਸੁੱਟ ਦਿੱਤਾ। ਗੁਰਮੀਤ ਸਿੰਘ ਹੱਕੇ-ਬੱਕੇ ਖੜ੍ਹੇ ਰਹਿ ਗਏ। ਹੁਣ ਨੂੰਹਾਂ ਨੇ ਗੁਰਮੀਤ ਸਿੰਘ ਨੂੰ ਕਿਹਾ, "ਤੁਸੀਂ ਖ਼ੁਦ ਹੀ ਨਿਕਲੋਗੇ ਜਾਂ ਤੁਹਾਨੂੰ ਵੀ ਧੱਕੇ ਮਾਰ ਕੇ ਕੱਢੀਏ?" ਨੂੰਹਾਂ ਨੂੰ ਪਤਾ ਸੀ ਕਿ ਤਿੰਨੇ ਮੁੰਡੇ ਵੀ ਹੁਣ ਗੁਰਮੀਤ ਸਿੰਘ ਤੋਂ ਤੰਗ ਆ ਚੁੱਕੇ ਹਨ, ਇਸ ਲਈ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਸੀ। ਗੁਰਮੀਤ ਸਿੰਘ ਚੁੱਪਚਾਪ ਘਰੋਂ ਬਾਹਰ ਨਿਕਲ ਆਇਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਜ਼ਮੀਨ ਤੋਂ ਉੱਠਦੀ ਹੋਈ ਲਾਜੋ ਆਪਣੀਆਂ ਅੱਖਾਂ ਸਾਫ਼ ਕਰ ਰਹੀ ਸੀ। ਇੱਕ ਤਾਂ ਕੱਪੜਿਆਂ 'ਤੇ ਲੱਗੀ ਹੋਈ ਗੰਦਗੀ ਤੇ ਦੂਜਾ ਇੰਨੀ ਬੇਇੱਜ਼ਤੀ। ਉਸ ਦਾ ਦਿਲ ਕਰ ਰਿਹਾ ਸੀ ਕਿ ਜ਼ਮੀਨ ਫਟ ਜਾਵੇ ਤੇ ਉਹ ਉਸ ਵਿੱਚ ਧੱਸ ਜਾਵੇ। ਆਸ-ਪਾਸ ਗੁਆਂਢੀ ਇਕੱਠੇ ਹੋਣ ਲੱਗੇ। ਉਹਨਾਂ ਨੇ ਜਦੋਂ ਲਾਜੋ ਦੀ ਇਹ ਹਾਲਤ ਦੇਖੀ ਤਾਂ ਹੈਰਾਨ ਰਹਿ ਗਏ। ਕਿਸੇ ਨੇ ਗ੍ਰੰਥੀ ਨੂੰ ਜਾ ਕੇ ਇਹ ਗੱਲ ਦੱਸ ਦਿੱਤੀ। ਗ੍ਰੰਥੀ ਉਸੇ ਸਮੇਂ ਭੱਜ ਕੇ ਆਇਆ ਤੇ ਆਪਣੇ ਚਾਚੇ ਦੀ ਕੁੜੀ ਦੀ ਇਹ ਹਾਲਤ ਦੇਖ ਕੇ ਉਸ ਤੋਂ ਰਿਹਾ ਨਾ ਗਿਆ। ਉਹ ਜਾਣਦਾ ਸੀ ਕਿ ਗੁਰਮੀਤ ਸਿੰਘ ਨੇ ਜਦੋਂ ਦਾ ਵਿਆਹ ਕਰਵਾਇਆ ਹੈ, ਘਰ ਵਿੱਚ ਉਸ ਦੀ ਹੈਸੀਅਤ ਇੱਕ ਕੌਡੀ ਦੀ ਨਹੀਂ ਰਹੀ। ਉਹਨਾਂ ਨੇ ਗੁਰਮੀਤ ਸਿੰਘ ਤੇ ਆਪਣੇ ਚਾਚੇ ਦੀ ਕੁੜੀ ਨੂੰ ਆਪਣੇ ਗੁਆਂਢੀ ਦੇ ਘਰ ਵਿੱਚ ਲੈ ਗਿਆ, ਕਿਉਂਕਿ ਉਸ ਦੇ ਗੁਆਂਢੀ ਆਪਣੇ ਬੱਚਿਆਂ ਨਾਲ ਸ਼ਹਿਰ ਰਹਿਣ ਲੱਗ ਗਿਆ ਸੀ ਤੇ ਘਰ ਬਿਲਕੁਲ ਖਾਲੀ ਸੀ। ਗੁਰਮੀਤ ਸਿੰਘ ਜੀ ਦੀ ਪੈਨਸ਼ਨ ਆਉਂਦੀ ਸੀ। ਉਹ ਚੁੱਪਚਾਪ ਆਪਣਾ ਤੇ ਆਪਣੀ ਪਤਨੀ ਦਾ ਖਰਚਾ ਉਠਾਉਣ ਲੱਗੇ। ਉਹਨਾਂ ਨੇ ਆਪਣੇ ਮੁੰਡਿਆਂ ਦੇ ਇਸ ਵਿਵਹਾਰ 'ਤੇ ਬਹੁਤ ਦੁੱਖ ਹੁੰਦਾ ਸੀ ਕਿ ਨੂੰਹਾਂ ਨੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਪਰ ਮੁੰਡਿਆਂ ਨੇ ਪਲਟ ਕੇ ਉਹਨਾਂ ਨੂੰ ਕੁਝ ਨਹੀਂ ਕਿਹਾ। ਗੁਰਮੀਤ ਸਿੰਘ ਨੇ ਵੀ ਦਿਲ 'ਤੇ ਪੱਥਰ ਰੱਖ ਲਿਆ। ਕੁਝ ਹੀ ਸਮੇਂ ਬਾਅਦ ਪਤਾ ਲੱਗਿਆ ਕਿ ਉਹਨਾਂ ਦੇ ਛੋਟੇ ਮੁੰਡੇ ਦੀ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ। ਉਸ ਨੂੰ ਕਾਫ਼ੀ ਘਾਟਾ ਪੈ ਗਿਆ। ਵਿਚਕਾਰਲੇ ਮੁੰਡੇ ਨੂੰ ਵੀ ਉਸ ਦੇ ਮੈਨੇਜਰ ਨੇ ਕੰਪਨੀ ਵਿੱਚੋਂ ਕੱਢ ਦਿੱਤਾ, ਕਿਉਂਕਿ ਉਹ ਕੰਮ ਵਿੱਚ ਬਹੁਤ ਲਾਪਰਵਾਹੀ ਕਰਨ ਲੱਗ ਗਿਆ ਤੇ ਵੱਡੇ ਮੁੰਡੇ ਨੂੰ ਖੇਤੀ ਵਿੱਚ ਕਾਫ਼ੀ ਘਾਟਾ ਪੈ ਗਿਆ। ਤਿੰਨਾਂ ਦੀਆਂ ਪਤਨੀਆਂ ਨੂੰ ਐਸ਼ੋ-ਆਰਾਮ ਦੀ ਜ਼ਿੰਦਗੀ ਜਿਉਣ ਦੀ ਆਦਤ ਸੀ। ਉਹਨਾਂ ਤੋਂ ਥੋੜ੍ਹੀ ਜਿਹੀ ਪਰੇਸ਼ਾਨੀ ਵੀ ਸਹਿ ਨਾ ਹੋਈ ਤੇ ਉਹ ਆਪਣੇ ਘਰ ਵਾਲਿਆਂ ਨਾਲ ਰੋਜ਼ ਲੜਾਈ ਝਗੜਾ ਕਰਨ ਲੱਗੀਆਂ। ਛੋਟੀ ਨੂੰਹ ਨੇ ਤਾਂ ਤਲਾਕ ਹੀ ਲੈ ਲਿਆ। ਤਿੰਨੇ ਮੁੰਡੇ ਆਪਣੀ ਬੁਰੀ ਹਾਲਤ ਦੀ ਜਦੋਂ ਕਿਸੇ ਨਾਲ ਚਰਚਾ ਕਰਦੇ ਤਾਂ ਸਾਰੇ ਇਹੀ ਕਹਿੰਦੇ ਕਿ ਧੱਕੇ ਮਾਰ ਕੇ ਬਜ਼ੁਰਗ ਮਾਂ-ਪਿਓ ਨੂੰ ਘਰੋਂ ਬਾਹਰ ਕੱਢਣ ਵਾਲਿਆਂ ਨਾਲ ਅੰਤ ਵਿੱਚ ਇਹੀ ਹੁੰਦਾ ਹੈ। ਤਿੰਨੇ ਮੁੰਡੇ ਬਹੁਤ ਪਰੇਸ਼ਾਨ ਸੀ। ਉਹਨਾਂ ਨੇ ਕਈ ਵਾਰ ਗੁਰਮੀਤ ਸਿੰਘ ਤੋਂ ਆ ਕੇ ਮਾਫ਼ੀ ਮੰਗਣ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਣਾ ਚਾਹਿਆ, ਪਰ ਗੁਰਮੀਤ ਸਿੰਘ ਦਾ ਦਿਲ ਨਹੀਂ ਪਿਘਲਿਆ। ਵੈਸੇ ਵੀ ਗ੍ਰੰਥੀ ਨੇ ਜਿਸ ਘਰ ਵਿੱਚ ਉਹਨਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ, ਉਹ ਉੱਥੇ ਬਹੁਤ ਆਰਾਮ ਨਾਲ ਰਹਿੰਦੇ ਸੀ। ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ। ਉਹਨਾਂ ਨੇ ਆਪਣੇ ਮੁੰਡਿਆਂ ਨਾਲ ਸਾਰੇ ਰਿਸ਼ਤੇ ਨਾਤੇ ਖ਼ਤਮ ਕਰ ਲਏ। ਉਹਨਾਂ ਨੇ ਆਪਣੇ ਮੁੰਡਿਆਂ ਨੂੰ ਕਿਹਾ, ਸਾਰੀ ਜ਼ਿੰਦਗੀ ਮੈਂ ਤੁਹਾਡੇ ਲਈ ਕਮਾਉਂਦਾ ਰਿਹਾ ਤੇ ਤੁਹਾਡੇ ਲਈ ਘਰ ਬਣਾਇਆ, ਪਰ ਉਮਰ ਦੇ ਆਖਰੀ ਪੜਾਅ ਵਿੱਚ ਜੇ ਮੈਂ ਆਪਣੇ ਲਈ ਇੱਕ ਸਾਥੀ ਲੈ ਆਇਆ ਤਾਂ ਤੁਸੀਂ ਉਸ ਨੂੰ ਬਰਦਾਸ਼ਤ ਨਹੀਂ ਕਰ ਸਕੇ। ਇਹੋ ਜਿਹੇ ਬੱਚਿਆਂ ਦਾ ਮੈਂ ਕੀ ਕਰਨਾ ਹੈ? ਮੈਂ ਤੁਹਾਡੇ ਘਰ ਨਹੀਂ ਰਹਿ ਸਕਦਾ। ਤਿੰਨੇ ਮੁੰਡੇ ਦੁਖੀ ਹੋ ਕੇ ਵਾਪਸ ਘਰ ਆ ਗਏ। ਗੁਰਮੀਤ ਸਿੰਘ ਦੀ ਬਾਕੀ ਜ਼ਿੰਦਗੀ ਬਹੁਤ ਆਰਾਮ ਨਾਲ ਲੰਘੀ। ਲਾਜੋ ਨੇ ਉਹਨਾਂ ਨੂੰ ਹਰ ਤਰ੍ਹਾਂ ਦਾ ਸਕੂਨ ਤੇ ਆਰਾਮ ਦਿੱਤਾ, ਜਦੋਂ ਕਿ ਉਹਨਾਂ ਦੇ ਤਿੰਨੇ ਮੁੰਡੇ ਦਿਨ ਰਾਤ ਆਪਣੇ ਮਾੜੇ ਕਰਮਾਂ ਤੇ ਹੰਝੂ ਵਹਾਉਂਦੇ ਰਹਿੰਦੇ। ਪਰ ਹੁਣ ਗੁਜ਼ਰਿਆ ਹੋਇਆ ਸਮਾਂ ਤਾਂ ਵਾਪਸ ਨਹੀਂ ਆ ਸਕਦਾ ਸੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।